ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਿਊ ਵਲੌਗ ਵਿੱਚ। I hope ਤੁਸੀਂ ਸਾਰੇ ਵਧੀਆ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਕਰਦੇ ਹਾਂ ਆਪਾਂ ਨਿਊ ਵਲੌਗ ਦੀ ਸ਼ੁਰੂਆਤ। ਤੇ ਵਲੌਗ ਆਪਣਾ ਇਦਾਂ ਹੈ ਕਿ ਅੱਜ ਆਪਾਂ ਸ਼ਾਮ ਨੂੰ ਹੀ ਸ਼ੁਰੂ ਕੀਤਾ ਸੀ ਵਲੌਗ, ਤੇ ਸ਼ਾਮ ਦੀ ਸਬਜ਼ੀ ਭਾਜੀ ਦੀ ਆਪਾਂ ਤਿਆਰੀ ਕਰ ਰਹੇ ਸੀ। ਤੇ ਮੈਂ ਦਾਲ ਬਣਾਈ ਸੀਗੀ, ਮਾਂਹ ਛੋਲਿਆਂ ਦੀ ਦਾਲ, ਤੇ ਉਹਦਾ ਤੜਕਾ ਕੱਟ ਰਹੀ ਸੀਗੀ ਮੈਂ। ਤੇ ਨਾਲ ਹੀ ਮੈਂ ਸੋਚ ਰਹੀ ਸੀ ਤੇ ਪੁਲਾਓ ਬਣਾ ਲੈਂਦੇ ਹਾਂ, ਜਿਹਦੇ ਵਿੱਚ ਗੋਭੀ, ਮਟਰ, ਆਲੂ ਸਭ ਪਾ ਲਾਂਗੇ। ਤੇ ਨਿਊਟਰੀ ਆਪਾਂ ਕੋਲ ਖਤਮ ਹੋਈ ਸੀ, ਉਹ ਤੇ ਆਪਾਂ ਪਾਉਣੀ ਨਹੀਂ ਸੀ ਕਿਉਂਕਿ ਫਤਿਹ ਨੂੰ ਵੈਸੇ ਪਸੰਦ ਆ ਉਹ ਵਾਲੀ ਨਿਊਟਰੀ, ਦੋਨੀ ਭੈਣ ਭਰਾਵਾਂ ਨੂੰ। ਤੇ ਮੈਂ ਚਾਵਲਾਂ 'ਚ ਪਾਉਂਦੀ ਆ ਤੇ ਮੈਨੂੰ ਕਹਿੰਦਾ ਹੁੰਦਾ ਵੀ ਜ਼ਿਆਦਾ ਪਾਇਓ, ਮੈਨੂੰ ਅੱਛੀ ਲੱਗਦੀ ਆ। ਤੇ ਉਹ ਹੈ ਨਹੀਂ ਸੀ, ਤੇ ਫਿਰ ਮੈਂ ਸੋਚਿਆ ਚੱਲ ਆ ਦੋ ਤਿੰਨ ਚੀਜ਼ਾਂ ਪਾ ਕੇ ਤੇ ਬਣਾ ਲੈਂਦੇ ਹਾਂ, ਹੈ ਨਾ। ਤੇ ਹੁਣ ਆਪਾਂ ਨੂੰ ਜਾਣਾ ਪੈਣਾ ਮੰਡੀ ਤੇ, ਕਿਉਂਕਿ ਆਪਣੀ ਸਬਜ਼ੀਆਂ ਸਾਰੀਆਂ ਆਲਮੋਸਟ ਖਤਮ ਹੀ ਹੋ ਗਈਆਂ ਨੇ। ਤੇ ਇੱਥੇ ਮੈਂ ਤੜਕਾ ਕੱਟ ਲਿਆ ਸੀ ਤੇ ਦਾਲ ਖੋਲ੍ਹ ਕੇ ਵੇਖਣੀ ਸੀ ਕਿ ਦਾਲ ਵੀ ਕਿੰਨੀ ਕੁ ਗਲ ਗਈ ਆ। ਮੈਂ ਇੱਕ ਵਾਰੀ ਖੋਲ੍ਹ ਕੇ ਵੇਖ ਲੈਂਦੀ ਹੁੰਦੀ ਆ ਵਿੱਚ, ਕਿਉਂਕਿ ਨਾ ਕਈ ਵਾਰੀ ਨਾ ਪਾਣੀ ਘੱਟ ਜਾਂਦਾ ਹੈ ਨਾ, ਜਾਂ ਫਿਰ ਬਈ ਜ਼ਿਆਦਾ ਗਲ ਜਾਂਦੀ ਆ, ਵੇਖਣਾ ਪੈਂਦਾ ਇੱਕ ਵਾਰੀ ਮੈਨੂੰ। ਤੇ ਇੱਧਰ ਦਾਲ ਹਲੀ ਗਲੀ ਨਹੀਂ ਸੀਗੀ, ਪਾਣੀ ਘੱਟ ਸੀ, ਤੇ ਮੈਂ ਗਰਮ ਕਰਕੇ ਪਾਣੀ ਤੇ ਦਾਲ ਵਿੱਚ ਪਾ ਦਾਂਗੀ। ਇੱਥੇ ਮੈਂ ਪਾਣੀ ਲੈ ਲਿਆ ਫਿਲਟਰ 'ਚੋਂ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗਰਮ ਕਰਕੇ ਫਿਰ ਦਾਲ 'ਚ ਪਾਵਾਂਗੇ, ਕਿਉਂਕਿ ਠੰਡਾ ਪਾਣੀ ਅਗਰ ਮੈਂ ਦਾਲ 'ਚ ਪਾਤਾ ਤੇ ਦਾਲ ਖਰਾਬ ਹੋ ਜਾਣੀ, ਆਪਣੀ ਸਹੀ ਨਹੀਂ ਬਣਨੀ। ਤੇ ਇਸ ਕਰਕੇ ਗਰਮ ਪਾਣੀ ਕਰਕੇ ਪਾਵਾਂਗੀ। ਓਨਾ ਚਿਰ ਦੂਸਰੀ ਸਾਈਡ ਮੈਂ ਸਿਮ 'ਤੇ ਰੱਖ ਦਿੱਤੀ ਹੈ ਦਾਲ। ਤੇ ਇੱਧਰ ਆਪਣੀ ਦਾਲ ਦਾ ਤੜਕਾ ਤੇ ਕੱਟਿਆ ਗਿਆ, ਤੇ ਹੁਣ ਆਪਾਂ ਚਾਵਲਾਂ ਵਾਸਤੇ ਸਾਰੇ ਕੁਛ ਕੱਟਾਂਗੇ। ਹੁਣ ਮੈਂ ਆਲੂ ਕੱਟ ਲਾਂਗੀ, ਆਲੂ ਵੀ ਪਾਵਾਂਗੀ ਤੇ ਲਸਣ, ਪਿਆਜ਼, ਅਦਰਕ ਤੇ ਮਟਰ, ਗੋਭੀ ਸਭ ਪਾਵਾਂਗੇ ਆਪਾਂ। ਤੇ ਪੁਲਾਓ ਵਿੱਚ ਲਸਣ ਮੈਨੂੰ ਬੜਾ ਵਧੀਆ ਲੱਗਦਾ, ਉਹਦਾ ਤੜਕਾ ਲਗਾਈਏ ਤੇ ਵਧੀਆ ਲੱਗਦਾ ਹੈ ਨਾ। ਤੇ ਲੰਬਾ ਲੰਮਾ ਕਰਕੇ ਉਹ ਪਾਇਆ ਹੋਵੇ ਇਹ ਅਦਰਕ, ਉਹ ਵੀ ਬੜਾ ਸਵਾਦ ਲੱਗਦਾ। ਤੇ ਇੱਥੇ ਗੋਭੀ ਸੀ, ਦੋ ਫੁੱਲ ਗੋਭੀ ਦੇ ਸੀ, ਮੈਂ ਇੱਕ ਪਾ ਲੈਣਾ ਸੀਗਾ, ਤੇ ਇਹਦਾ ਵੀ ਵਧੀਆ ਲੱਗਦਾ ਇਹ ਵੀ ਪਾ ਕੇ। ਤੇ ਇੱਥੇ ਮੈਂ ਦਾਲ 'ਚ ਪਾਤਾ ਸੀ ਪਾਣੀ, ਤੇ ਇਹਨੂੰ ਹੋਰ ਆਪਾਂ ਚਾਰ ਪੰਜ ਸੀਟੀਆਂ ਲਵਾਉਣ ਦੀ ਲੋੜ ਹੈ, ਚਾਰ ਪੰਜ ਸੀਟੀਆਂ ਲਵਾਵਾਂਗੇ। ਤੇ ਇੱਥੇ ਮੈਂ ਨਾ ਕੈਮਰਾ ਵੇਖ ਰਹੀ, ਫੋਨ ਵੇਖ ਰਹੀ ਸੀ, ਮੈਨੂੰ ਲੱਗਿਆ ਜਿਵੇਂ ਨਾ ਧੁੰਦਲਾ ਜਿਹਾ ਹੋ ਗਿਆ, ਕਿਉਂਕਿ ਦਾਲ ਦੀ ਇੱਕਦਮ ਭਾਫ ਜਿਹੀ ਉੱਪਰ ਉੱਡੀ ਤੇ ਮੈਨੂੰ ਲੱਗਿਆ ਵੀ ਫੋਨ 'ਤੇ ਪੈ ਗਿਆ, ਤੇ ਪਰ ਨਹੀਂ, ਸਾਫ਼ ਸੀ ਫੋਨ ਬਿਲਕੁਲ। ਤੇ ਇੱਥੇ ਆਪਾਂ ਫਟਾਫਟ ਕੱਟ ਲਾਂਗੇ ਗੋਭੀ। ਗੋਭੀ ਨੂੰ ਥੋੜ੍ਹਾ ਜਿਹਾ ਗਰਮ ਪਾਣੀ ਵਿੱਚ ਵੀ ਧੋ ਲਾਂਗੇ, ਕਿਉਂਕਿ ਮੈਂ ਗੋਭੀ ਨੂੰ ਨਾ ਗਰਮ ਪਾਣੀ ਵਿੱਚ ਹੀ ਧੋਨੀ ਹੁੰਦੀ ਹਾਂ ਹਮੇਸ਼ਾ। ਚਾਹੇ ਮੈਂ ਕੁਛ ਵੀ ਬਣਾਵਾਂ, ਗੋਭੀ ਦੇ ਪਕੌੜੇ ਬਣਾਵਾਂ ਜਾਂ ਗੋਭੀ ਦੀ ਸਬਜ਼ੀ ਬਣਾਵਾਂ ਜਾਂ ਚਾਵਲਾਂ 'ਚ ਪਾਵਾਂ, ਤੇ ਥੋੜ੍ਹਾ ਜਿਹਾ ਗਰਮ ਪਾਣੀ ਕਰਕੇ ਤੇ ਗਰਮ ਪਾਣੀ ਵਿੱਚ ਜ਼ਰੂਰ ਪਾਉਂਦੀ ਹੁੰਦੀ ਹਾਂ ਗੋਭੀ ਨੂੰ ਮੈਂ।
ਤੇ ਬੱਚੇ ਨਾ ਜਿੱਦ ਵੀ ਕਰ ਰਹੇ ਸੀਗੇ ਵੀ ਸਾਨੂੰ ਨਾ ਗੋਭੀ ਦੇ ਪਕੌੜੇ ਬਣਾ ਕੇ ਦੇਵੋ, ਤੇ ਉਹ ਹਲੇ ਮੇਰਾ ਮਨ ਨਹੀਂ ਸੀ, ਮੈਂ ਕਿਹਾ ਚਲੋ ਸੰਡੇ ਤੱਕ ਬਣਾ ਦਾਂਗੇ ਤੁਹਾਨੂੰ। ਤੇ ਮੈਂ ਸੋਚਿਆ ਚਲ ਇੱਕ ਗੋਭੀ ਦਾ ਫੁੱਲ ਪਿਆ ਵੀ ਇਹਨੂੰ ਰੱਖ ਲੈਂਦੇ ਹਾਂ, ਬਾਅਦ 'ਚੋਂ ਵੀ ਇਹਨਾਂ ਨੂੰ ਅਗਲੇ ਦਿਨ ਜਾਂ ਕਿਦੋਂ ਵੀ ਨਾ ਗੋਭੀ ਦੇ ਪਕੌੜੇ ਜ਼ਰੂਰ ਬਣਾ ਕੇ ਦੇਵਾਂਗੀ, ਕਿਉਂਕਿ ਮੇਰੇ ਸਿਰ 'ਤੇ ਪਏ ਆ ਹਲੇ ਗੋਭੀ ਦੇ ਪਕੌੜੇ। ਜਿੰਨਾ ਚਿਰ ਇਹਨਾਂ ਨੂੰ ਬਣਾ ਕੇ ਨਾ ਦਿੱਤੇ ਨਾ, ਇਹਨਾਂ ਨੇ ਕਹੀ ਜਾਣਾ ਮੈਨੂੰ, ਤੁਸੀਂ ਬਣਾ ਕੇ ਨਹੀਂ ਦਿੱਤੀ, ਬਣਾ ਕੇ ਨਹੀਂ ਦਿੱਤੇ ਸਾਨੂੰ। ਤੇ ਇੱਥੇ ਮੈਂ ਗੋਭੀ ਧੋ ਲਈ ਸੀ ਤੇ ਇੱਕ ਵਾਰੀ ਮੈਂ ਗਰਮ ਪਾਣੀ ਦੇ ਨਾਲ ਵੀ ਧੋਵਾਂਗੀ। ਤੇ ਥੋੜ੍ਹੇ ਜਿਹੇ ਮਟਰ ਵੀ ਮੈਂ ਕੱਢ ਲਏ ਸੀ। ਮਟਰ ਮੈਂ ਜ਼ਿਆਦਾ ਨਹੀਂ ਪਾਏ, ਮੈਨੂੰ ਨਾ ਮੈਨੂੰ ਨਾ ਬਸ ਇੱਦਾਂ ਹੀ ਆਲਸ ਜਿਹਾ ਆ ਗਿਆ ਵੀ ਮਟਰ ਹੁਣ ਮੈਂ ਵੀ ਕਾਫੀ ਜ਼ਿਆਦਾ ਕਾਫੀ ਦੇਰ ਦੀ ਮੈਂ ਕਿਚਨ 'ਚ ਸੀ ਤੇ ਮੈਂ ਕਿਹਾ ਥੋੜ੍ਹੇ ਹੀ ਪਾ ਲੈਂਦੇ ਹਾਂ ਮਟਰ, ਬਾਕੀ ਮੈਂ ਚੁੱਕ ਕੇ ਰੱਖ ਦਿੱਤੇ ਸਾਰੇ। ਤੇ ਰਸੋਈ ਦਾ ਨਾਲ ਦੀ ਨਾਲ ਖਲਾਰਾ ਆਪਣਾ ਨਾ ਵੀ ਸਾਂਭਿਆ ਜਾਵੇ ਨਾ ਤੇ ਬੜਾ ਵਧੀਆ ਲੱਗਦਾ, ਫਿਰ ਨਾ ਜ਼ਿਆਦਾ ਖਲਾਰਾ ਨਹੀਂ ਪੈਂਦਾ। ਇੱਥੇ ਮੈਂ ਨਾ ਗੋਭੀ ਵਿੱਚ ਥੋੜ੍ਹਾ ਜਿਹਾ ਨਾ ਗਰਮ ਪਾਣੀ ਪਾ ਕੇ ਰੱਖ ਦਿੱਤਾ ਸੀ। ਹੁਣ ਵੈਸੇ ਗੋਭੀ ਤਾਂ ਚੰਗੀ ਤਰ੍ਹਾਂ ਧੁੱਪ ਗਈ ਆ, ਹੁਣ ਇਸ ਤੋਂ ਬਾਅਦ ਲੋੜ ਨਹੀਂ ਆ ਗੋਭੀ ਨੂੰ ਧੋਣ ਦੀ। ਤੇ ਇੱਥੇ ਦਾਲ ਦਾ ਤੜਕਾ ਔਰ ਚਾਵਲਾਂ ਦਾ ਸਾਰਾ ਕੁਛ ਆਪਾਂ ਕੱਟ ਕੇ ਰੱਖ ਲਿਆ ਜੋ ਜੋ ਆਪਾਂ ਪਾਉਣਾ। ਤੇ ਫਿਰ ਉਸ ਤੋਂ ਬਾਅਦ ਇੱਕ ਪਾਸੇ ਆਪਾਂ ਦਾਲ ਨੂੰ ਤੜਕਾ ਲਗਾ ਲਾਂਗੇ ਤੇ ਇੱਕ ਪਾਸੇ ਚਾਵਲ ਰੱਖ ਲਾਂਗੇ। ਵੈਸੇ ਜੀ ਜਿਹਦੇ ਵਿੱਚ ਮੈਂ ਦਾਲ ਬਣਾਈ ਆ ਨਾ, ਉਹ ਕੁੱਕਰ ਮੈਨੂੰ ਚਾਹੀਦਾ, ਦੂਸਰਾ ਕੁੱਕਰ ਮੇਰੇ ਕੋਲ ਛੋਟਾ ਹੈ ਕੁੱਕਰ, ਤੇ ਉਹਦੇ ਵਿੱਚ ਵੀ ਵੈਸੇ ਚਾਵਲ ਤਾਂ ਇੱਕ ਹੀ ਗਲਾਸ ਸੀਗੇ, ਮੈਂ ਜ਼ਿਆਦਾ ਬਣਾਉਂਦੀ ਨਹੀਂ ਹੈਗੀ ਵੀ ਇਹ ਰਾਤ ਰਾਤ 'ਚ ਹੀ ਫਿਨਿਸ਼ ਹੋ ਜਾਣੇ ਆ। ਤੇ ਇੱਥੇ ਮੈਂ ਦਹੀਂ ਵੀ ਪਾਤਾ ਸੀਗਾ, ਦਹੀਂ ਬੂੰਦੀ ਵਾਲਾ ਪਾਉਣਾ ਸੀ, ਥੋੜ੍ਹਾ ਜਿਹਾ ਮੈਂ ਦੁੱਧ ਵੀ ਵਿੱਚ ਪਾਤਾ ਸੀਗਾ। ਮੈਂ ਕਿਹਾ ਖੱਟਾ ਹੋਏਗਾ ਦਹੀਂ ਤੇ ਵੀ ਨੋਰਮਲ ਹੋ ਜਾਣਾ ਹੈ ਨਾ, ਥੋੜ੍ਹਾ ਦੁੱਧ ਵੀ ਪਾਤਾ ਤੇ ਇੱਥੇ ਬੂੰਦੀ ਵੀ ਪਾਤੀ ਸੀ ਮੈਂ, ਦਹੀਂ ਬੂੰਦੀ। ਤੇ ਇੱਥੇ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਤੇ ਵਿੱਚ ਨਮਕ ਪਾ ਕੇ ਫਿਰ ਮੈਂ ਰੱਖ ਦਾਂਗੀ, ਕਿਉਂਕਿ ਜਿਸ ਦਿਨ ਚਾਵਲ ਬਣਨ ਤੇ ਨਾ ਦਹੀਂ ਹੋਣਾ ਜ਼ਰੂਰੀ ਆ, ਕਿਉਂਕਿ ਬੱਚੇ ਖਾਂਦੇ ਨਹੀਂ ਹੈਗੇ। ਤੇ ਮੈਂ ਤੇ ਫਿਰ ਇਸ ਕਰਕੇ ਦਹੀਂ ਮੰਗਵਾ ਲਿਆ ਸੀਗਾ। ਤੇ ਇੱਧਰ ਦਾਲ ਨੂੰ ਸੀਟੀ ਵੱਜ ਰਹੀ ਆ ਤੇ ਮੈਂ ਹੁਣ ਤੜਕਾ ਲਗਾਵਾਂਗੀ। ਜਦ ਤੱਕ ਨਾ ਦੋ ਚਾਰ ਸੀਟੀਆਂ ਵੱਜ ਜਾਣੀਆਂ, ਉਦੋਂ ਤੱਕ ਤੜਕਾ ਲਗਾ ਦਾਂਗੀ ਮੈਂ, ਤੇ ਫਿਰ ਆਪਾਂ ਦਾਲ ਪਾ ਦਾਂਗੇ ਕੜਾਹੀ 'ਚ। ਤੇ ਕੁੱਕਰ ਮੈਂ ਖਾਲੀ ਕਰਨਾ ਕਿਉਂਕਿ ਇਹਦੇ ਵਿੱਚ ਅੱਜ ਚਾਵਲ ਬਣਾਉਣੇ ਆ ਮੈਂ। ਤੇ ਰਸੋਈ 'ਚ ਬੜਾ ਜ਼ਿਆਦਾ ਖਲਾਰਾ ਸੀਗਾ ਤੇ ਖਲਾਰਾ ਪੈ ਹੀ ਜਾਂਦਾ ਹੈ ਨਾ। ਰਸੋਈ ਇੱਕ ਐਸੀ ਚੀਜ਼ ਆ, ਜਗ੍ਹਾ ਹੈ ਸੋਰੀ, ਜਿਹਦੇ ਵਿੱਚ ਨਾ ਸਭ ਤੋਂ ਜ਼ਿਆਦਾ ਖਲਾਰਾ ਹੋਏਗਾ। ਤੁਹਾਡੇ ਰੂਮ ਵੀ ਘੱਟ ਹੋਣਗੇ ਬਈ ਖਲਾਰੇ ਵਾਲੇ, ਤੇ ਜਿੱਥੇ ਆਪਾਂ ਜ਼ਿਆਦਾਤਰ ਮੋਸਟਲੀ ਕੰਮ ਕਰਦੇ, ਖਾਣ ਪਕਾਉਣ, ਭਾਂਡੇ, ਯੇ ਵੋ ਹੈ ਨਾ, ਉੱਥੇ ਬਹੁਤ ਖਲਾਰਾ ਹੁੰਦਾ। ਤੇ ਨਾਲ ਦੀ ਨਾਲ ਸਾਂਭੀ ਜਾਓ ਤੇ ਠੀਕ ਆ, ਨਹੀਂ ਤੇ ਬਹੁਤ ਜ਼ਿਆਦਾ ਹੀ ਖਲਾਰਾ ਹੁੰਦਾ ਆ।
ਇੱਥੇ ਤੇਲ ਗਰਮ ਹੋ ਗਿਆ ਸੀ ਤੇ ਲਸਣ ਅਦਰਕ ਮੈਂ ਸਭ ਤੋਂ ਪਹਿਲਾਂ ਪਾਤਾ ਸੀ, ਜੀਰਾ ਵੀ ਪਾਤਾ ਸੀਗਾ ਤੇ ਮੈਂ ਨਮਕ ਵੀ ਚੈੱਕ ਕੀਤਾ ਸੀ। ਮੈਂ ਕਿਹਾ ਨਮਕ ਘੱਟ ਨਾ ਰਹਿ ਜੇ ਹਨਾ, ਕਿਉਂਕਿ ਜਦੋਂ ਦਾਲ ਰਿੱਝਦੀ ਆ ਨਾ ਤੇ ਮੈਂ ਥੋੜ੍ਹਾ ਹੀ ਪਾਉਂਦੀ ਹਾਂ ਤੇ ਕੁਝ ਕੁ ਮੈਂ ਤੜਕੇ ਵਿੱਚ ਵੀ ਨਮਕ ਪਾਉਂਦੀ ਹਾਂ, ਕਿਉਂਕਿ ਚੰਗੀ ਤਰ੍ਹਾਂ ਭੁੱਜ ਜਾਂਦਾ ਨਮਕ ਵੀ ਪਾਈਏ ਤੇ ਹਨਾ। ਤੇ ਇੱਥੇ ਮੈਂ ਸਾਰੇ ਜੋ ਵੀ ਬੇਸਿਕ ਮਸਾਲੇ ਸੀ ਉਹ ਪਾਤੇ ਤੜਕੇ ਵਿੱਚ। ਮੈਂ ਹਲਕੀ ਜਿਹੀ ਕਸ਼ਮੀਰੀ ਲਾਲ ਮਿਰਚ ਵੀ ਪਾਉਂਦੀ ਹੁੰਦੀ ਹਾਂ। ਦਾਲ ਦੀ ਖੁਸ਼ਬੂ ਵੈਸੇ ਵੀ ਬੜੀ ਵਧੀਆ ਆ ਰਹੀ ਸੀਗੀ, ਚੰਗੀ ਤਰ੍ਹਾਂ ਰਿੱਝ ਗਈ ਸੀ। ਜੇਕਰ ਮੈਂ ਇਹਦੇ 'ਚ ਠੰਡਾ ਪਾਣੀ ਪਾ ਦਿੰਦੀ ਨਾ ਤੇ ਵੀ ਮਤਲਬ ਦਾਲ ਨੇ ਕੱਚ ਫੜ ਜਾਣਾ ਸੀਗਾ, ਕੱਚੀ ਰਹਿ ਜਾਂਦੀ ਹੈ ਫਿਰ, ਉਸ ਤਰੀਕੇ ਨਾਲ ਗਲਦੀ ਨਹੀਂ ਦਾਲ ਹੈ ਨਾ। ਅਤੇ ਮੈਂ ਤਾਂ ਆਟਾ ਵੀ ਜਿਹੜਾ ਗੁੰਨ੍ਹਨੀ ਆ ਨਾ, ਥੋੜ੍ਹੇ ਗਰਮ ਪਾਣੀ 'ਚ ਕੋਸੇ 'ਚ ਹੀ ਗੁੰਨ੍ਹਨੀ ਆ। ਕਦੇ ਆ ਜੇ ਮੈਂ ਠੰਡੇ ਪਾਣੀ 'ਚ ਗੁੰਨ ਲਵਾਂ ਤਾਂ ਗੁੰਨ ਲਵਾਂ, ਨਹੀਂ ਤਾਂ ਮੈਂ ਠੰ ਉਹ ਗਰਮ ਪਾਣੀ ਵਿੱਚ ਹੀ ਗੁੰਨ੍ਹਨੀ ਆ। ਅਤੇ ਇੱਥੇ ਮੈਂ ਦਾਲ ਨੂੰ ਲਗਾ ਲਿਆ ਸੀ ਤੜਕਾ ਅਤੇ ਬਹੁਤ ਵਧੀਆ ਦਾਲ ਬਣੀ ਸੀ। ਹਾਲੇ ਮੈਂ ਇਹਦੇ 'ਚ ਧਨੀਆ ਨਹੀਂ ਪਾਇਆ ਸੀਗਾ ਅਤੇ ਧਨੀਆ ਸਾਫ਼ ਕਰਨ ਵਾਲਾ ਸੀ, ਮੈਂ ਕਿਹਾ ਠਹਿਰ ਕੇ ਪਾਵਾਂਗੇ। ਇੱਥੇ ਨਾ ਗਰਮ ਰੱਖਤਾ ਸੀ ਕੁੱਕਰ ਅਤੇ ਵਿੱਚ ਪਾਤਾ ਸੀ ਮੈਂ ਤੇਲ। ਅਤੇ ਸੇਮ ਉਸੇ ਤਰੀਕੇ ਨਾਲ ਹੀ ਆਪਾਂ ਪਹਿਲਾਂ ਲਸਣ ਪਾਉਣਾ, ਜੋ ਵੀ ਆਪਾਂ ਬੇਸਿਕ ਚੀਜ਼ਾਂ ਕੱਟੀਆਂ ਹੋਈਆਂ ਸਭ ਪਾ ਦੇਣੀਆਂ ਅਤੇ ਚੰਗੀ ਤਰ੍ਹਾਂ ਹਿਲਾ ਕੇ ਇਹਨਾਂ ਨੂੰ ਭੁੰਨ ਕੇ ਵਿੱਚ ਨਮਕ ਪਾ ਕੇ ਫਿਰ ਸਾਰੇ ਮਸਾਲੇ ਪਾ ਦੇਣੇ ਆ ਅਤੇ ਚਾਵਲਾਂ ਨੂੰ ਧੋ ਕੇ ਇਹਦੇ ਵਿੱਚ ਪਾ ਦੇਣਾ ਅਤੇ ਦੋ ਸੀਟੀ ਵਿੱਚ ਆਪਣੇ ਚਾਵਲ ਰੈਡੀ ਹੋ ਜਾਣੇ ਆ। ਇੱਕ ਸੀਟੀ ਪੂਰੀ ਵੱਜੇਗੀ, ਦੂਸਰੀ ਜਦੋਂ ਵੱਜਣ ਵਾਲੀ ਹੋਏਗੀ ਤੇ ਮੈਂ ਬੰਦ ਕਰ ਦਾਂਗੀ। ਚਾਵਲ ਧੋਤੇ ਹੋਏ ਸੀ ਤੇ ਹੁਣ ਮੈਂ ਪਾਤੇ ਆ ਚਾਵਲ ਵਿੱਚ। ਸਰਦੀਆਂ ਵਿੱਚ ਤੇ ਗਰਮਾ ਗਰਮ ਚੀਜ਼ ਖਾਣ ਨੂੰ ਮਨ ਕਰਦਾ ਹੈ ਨਾ, ਠੰਡੀ ਚੀਜ਼ ਤੇ ਮੇਰਾ ਮਨ ਹੀ ਨਹੀਂ ਕਰਦਾ ਖਾਣ ਨੂੰ। ਬਸ ਇਹ ਹੋਏਗਾ ਕਿ ਗਰਮ ਗਰਮ ਚੀਜ਼ ਖਾ ਲਓ, ਉਸ ਤੋਂ ਬਾਅਦ ਜੇ ਚਾਵਲ ਹੋਣ, ਕੁਝ ਵੀ ਹੋਏ, ਸਬਜ਼ੀ ਵਗੈਰਾ, ਮੈਂ ਤਾਂ ਨਹੀਂ ਠੰਡੀ ਖਾ ਸਕਦੀ ਵੀ ਮੈਨੂੰ ਤਾਂ ਇੱਦਾਂ ਹੋਊਗਾ ਵੀ ਗਰਮ ਗਰਮ ਹੋਏ ਚੀਜ਼ ਅਤੇ ਵਧੀਆ ਲੱਗਦੀ ਹੈ ਖਾਣੀ ਹੈ ਨਾ। ਮੈਂ ਬਹੁਤ ਚਾਹ ਘੱਟ ਕਰਤੀ ਸੀ, ਪਰ ਇਹ ਠੰਡ ਕਰਕੇ ਮੈਨੂੰ ਥੋੜ੍ਹੀ ਚਾਹ ਪੀਣੀ ਪਈ। ਅੱਜ ਤਾਂ ਵੈਸੇ ਹੀ ਮੈਨੂੰ ਬੜੀ ਠੰਡ ਲੱਗ ਰਹੀ ਸੀ, ਮੈਂ ਤਾਂ ਕੈਪ ਉਤਾਰੀ ਹੀ ਨਹੀਂ ਸੀ ਸਾਰਾ ਦਿਹਾੜੀ। ਇੱਥੇ ਮੈਂ ਵਿੱਚ ਹੀ ਨਾਲ ਦੀ ਨਾਲ ਦੇਸੀ ਘਿਓ ਪਾਤਾ ਸੀ, ਮੈਂ ਕਿਹਾ ਬਾਅਦ 'ਚ ਵੀ ਪਾਉਣਾ ਹੀ ਆ, ਹੁਣੀ ਪਾ ਦਿੰਦੀ ਹਾਂ, ਨਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਏਗਾ ਸਾਰੇ ਚਾਵਲਾਂ ਵਿੱਚ। ਅਤੇ ਇੱਥੇ ਆਪਣੀ ਕਿਚਨ ਬਿਲਕੁਲ ਕਲੀਨ ਹੋ ਗਈ ਸੀਗੀ, ਚਾਵਲ ਵੀ ਬਣ ਗਏ ਸੀਗੇ ਅਤੇ ਦਾਲ ਵੀ ਬਣ ਗਈ ਸੀ। ਬਸ ਹੁਣ ਆਪਾਂ ਧਨੀਆ ਸਾਫ਼ ਕਰਾਂਗੇ। ਹਰਾ ਧਨੀਆ ਮੈਂ ਵਾਧੂ ਲਿਆ ਕੇ ਰੱਖਣੀ ਆ। ਧਨੀਆ ਧਨੀਆ ਤੇ ਹੋਣਾ ਹੀ ਚਾਹੀਦਾ ਘਰ ਹੈ ਨਾ, ਕੋਈ ਵੀ ਸਬਜ਼ੀ ਬਣਾ ਲਓ, ਪਰਾਂਠੇ ਬਣਾ ਲਓ।
ਤੁਸੀਂ ਬਰੀਕ ਬਰੀਕ ਪਿਆਜ਼ ਕੱਟ ਕੇ, ਬਰੀਕ ਬਰੀਕ ਜੀ ਹਰੀ ਮਿਰਚ।
ਕੱਟ ਕੇ ਤੇ ਆ ਧਨੀਆ ਕੱਟ ਕੇ ਪਰਾਂਠਾ ਬਣਾਓਗੇ ਨਾ, ਬੜਾ ਟੇਸਟੀ ਬਣਦਾ। ਮੈਂ ਕਈ ਵਾਰੀ ਬਣਾਉਂਦੀ ਹੁੰਦੀ ਆ ਤੇ ਇੱਥੇ ਮੈਂ ਵਾਹਵਾ ਸਾਰਾ ਧਨੀਆ ਸਾਫ਼ ਕਰ ਲਿਆ ਸੀ ਤੇ ਮੈਨੂੰ ਘੱਟ ਲੱਗ ਰਿਹਾ ਸੀ ਫਿਰ ਵੀ, ਤੇ ਮੈਂ ਸੋਚਿਆ ਚਲ ਥੋੜ੍ਹਾ ਜਿਹਾ ਹੋਰ ਪਾ ਦੇਵਾਂ ਹਰਾ ਹਰਾ ਧਨੀਆ, ਹੈ ਨਾ। ਤੇ ਇਹਨੂੰ ਨਾ ਜੇਕਰ ਨਾ ਆਪਾਂ ਨਾ ਪੰਨੀ 'ਚ ਬੰਨ੍ਹ ਕੇ, ਲਿਫਾਫੇ 'ਚ ਬੰਨ੍ਹ ਕੇ ਪਲਾਸਟਿਕ ਦੇ ਰੱਖੀਏ ਤੇ ਨਾ ਖਰਾਬ ਨਹੀਂ ਹੁੰਦਾ ਹੈਗਾ। ਪਹਿਲਾਂ ਪਹਿਲਾਂ ਮੈਂ ਇੱਕ ਵੱਡਾ ਸਾਰਾ ਵੀ ਡੱਬਾ ਜਿਹਾ ਲਗਾਇਆ ਸੀ, ਉਹਦੇ ਵਿੱਚ ਰੱਖਦੀ ਹੁੰਦੀ ਸੀ, ਪਰ ਨਾ ਉਹ ਜਗ੍ਹਾ ਬੜਾ ਬੜੀ ਘਿਰਦੀ ਸੀ ਉਹਦੇ ਨਾਲ, ਤੇ ਫਿਰ ਮੈਂ ਉਹ ਛੱਡ ਦਿੱਤਾ। ਫਿਰ ਸਬਜ਼ੀ ਵਾਲੇ ਖਾਨੇ 'ਚ ਮੈਂ ਇੱਦਾਂ ਹੀ ਬੰਨ੍ਹ ਕੇ ਰੱਖ ਦਿੰਦੀ ਹਾਂ ਤੇ ਬਿਲਕੁਲ ਫਰੈਸ਼ ਰਹਿੰਦਾ, ਬਿਲਕੁਲ ਖਰਾਬ ਹੀ ਨਹੀਂ ਹੁੰਦਾ ਹੈਗਾ। ਇਹਨੂੰ ਤਿੰਨ ਚਾਰ ਪਾਣੀ ਚੰਗੀ ਤਰ੍ਹਾਂ ਧੋ ਲੈਣਾ ਮੈਂ, ਫਿਰ ਉਸ ਤੋਂ ਆਪ ਬਾਅਦ ਆਪਾਂ ਪਾ ਦਾਂਗੇ ਚਾਵਲਾਂ ਵਿੱਚ ਵੀ, ਦਾਲ 'ਚ ਵੀ, ਹੈ ਨਾ, ਤੇ ਖੁਸ਼ਬੂ ਵਧੀਆ ਆਏਗੀ। ਹਲੇ ਦਾਲ ਵੀ ਆਪਣੀ ਗਰਮਾ ਗਰਮ ਹੈ। ਇੱਥੇ ਮੈਂ ਦੁੱਧ ਵੀ ਲਿਆ ਕੇ ਰੱਖਿਆ ਹੋਇਆ ਸੀ ਬੱਚਿਆਂ ਦੇ ਪੀਣ ਵਾਲਾ, ਮੈਂ ਅਲੱਗ ਮੰਗਵਾਉਂਦੀ ਹਾਂ ਫੁੱਲ ਕਰੀਮ, ਤੇ ਮੇਰਾ ਚਾਹ ਬਣਾਉਣ ਵਾਲਾ ਕਾਓ ਮਿਲਕ ਹੁੰਦਾ ਆ, ਤੇ ਮੈਂ ਇਹ ਬੱਚੇ ਪੀਂਦੇ ਆ। ਜਿਵੇਂ ਹਨੀ ਨੂੰ ਮੈਂ ਦਿੰਦੀ ਹਾਂ ਹਲਦੀ ਵਾਲਾ ਦੁੱਧ, ਹਲਦੀ ਪਾਉਂਦੀ ਹਾਂ ਕਿਉਂਕਿ ਹਨੀ ਨੂੰ ਬਹੁਤ ਜਲਦੀ ਜ਼ੁਕਾਮ ਵਗੈਰਾ ਹੋ ਜਾਂਦਾ ਆ। ਇੱਕ ਤੇ ਦੇਖੋ ਜਦੋਂ ਮੈਂ ਵੋਇਸ ਓਵਰ ਕਰ ਲਈ ਕਰ ਰਹੀ ਹਾਂ ਨਾ, ਵਿੱਚ ਕੁੱਤਾ ਭੌਂਕੀ ਜਾਂਦਾ। ਜਦੋਂ ਮੈਂ ਚੁੱਪ ਹੋ ਜਾਂਦੀ ਹਾਂ, ਕੱਟ ਦਿੰਦੀ ਹਾਂ, ਉਦੋਂ ਉਹ ਵੀ ਚੁੱਪ ਹੋ ਜਾਂਦਾ, ਤੇ ਹੁਣ ਦੇਖੋ ਬੋਲੀ ਜਾਂਦਾ। ਚਲੋ ਕੋਈ ਨਹੀਂ, ਇਹ ਆਪਣਾ ਕੰਮ ਕਰੀ ਜਾਏ, ਮੈਂ ਆਪਣਾ ਕਰਦੀ ਹਾਂ। ਹੁਣ ਦੇਖੋ, ਹੁਣ ਚਲੋ ਫਾਈਨਲੀ ਚੁੱਪ ਹੋ ਗਿਆ, ਪਰ ਪਤਾ ਨਹੀਂ ਦੁਬਾਰਾ ਭੌਂਕੇਗਾ ਕਿ ਨਹੀਂ। ਤੇ ਹਲਦੀ ਵਾਲੇ ਦੁੱਧ ਦੀ ਗੱਲ ਕਰ ਰਹੇ ਸੀ। ਹਲਦੀ ਵਾਲਾ ਦੁੱਧ ਨਾ ਬਹੁਤ ਫਾਇਦੇਮੰਦ ਹੁੰਦਾ, ਵੱਡਿਆਂ ਵਾਸਤੇ ਵੀ, ਛੋਟਿਆਂ ਵਾਸਤੇ ਵੀ, ਹੈ ਨਾ। ਤੇ ਜਿਨ੍ਹਾਂ ਨੂੰ ਖਾਂਸੀ ਜ਼ੁਕਾਮ ਜ਼ਿਆਦਾ ਜਲਦੀ ਜਲਦੀ ਹੋ ਜਾਂਦਾ ਠੰਡ ਵਿੱਚ, ਹੈ ਨਾ, ਤੇ ਉਹ ਪੀਣ ਤੇ ਉਹਨਾਂ ਨੂੰ ਬਹੁਤ ਹੀ ਇਹਦੇ ਬੈਨੀਫਿਟ ਮਿਲਦੇ ਆ। ਤੇ ਇਸ ਕਰਕੇ ਮੈਂ ਹਨੀ ਨੂੰ ਦਿੰਦੀ ਹਾਂ, ਫਤਿਹ ਨਹੀਂ ਪੀਂਦਾ ਉਸ ਚੀਜ਼ ਨੂੰ, ਨਹੀਂ ਲਾਈਕ ਕਰਦਾ ਹਲਦੀ ਵਾਲੇ ਦੁੱਧ ਨੂੰ, ਤੇ ਉਹਨੂੰ ਨਹੀਂ ਦੇਈਦਾ ਆਪਾਂ। ਉਹਨੂੰ ਹੋਰ ਮੈਂ ਪਾਊਡਰ ਮੰਗਾਇਆ ਹੋਇਆ, ਉਹ ਦਿੰਦੀ ਹਾਂ, ਤੇ ਹਨੀ ਨੂੰ ਮੈਂ ਹਲਦੀ ਵਾਲਾ ਦਿੰਦੀ, ਉਹ ਪੀ ਲੈਂਦੀ ਹੁੰਦੀ ਆ। ਤੇ ਇੱਥੇ ਆਪਾਂ ਦੁੱਧ ਵੀ ਗਰਮ ਕਰ ਲਾਂਗੇ ਤਾਂ ਕਿ ਫਿਰ ਬੱਚੇ ਪੀਣਗੇ, ਤੇ ਉਸ ਤੋਂ ਪਹਿਲਾਂ ਮੈਂ ਉਬਾਲ ਕੇ ਰੱਖ ਲਾਂਗੀ। ਤੇ ਕੰਮ ਦੇਖ ਲਓ ਕਿੰਨਾ ਹੁੰਦਾ ਘਰ ਦਾ, ਹੈ ਨਾ। ਤੇ ਰਸੋਈ 'ਚ ਵੜੀ ਨੂੰ ਮੈਨੂੰ ਵਾਹਵਾ ਦੇਰ ਹੋ ਗਈ ਸੀ, ਬਹੁਤ ਜ਼ਿਆਦਾ। ਤੇ ਫਿਰ ਵੀ ਹੈ ਨਾ ਆਪਾਂ ਥੱਕ ਵੀ ਜਾਈਏ, ਭਾਵੇਂ ਠੰਡ ਵੀ ਹੋਵੇ, ਹੈ ਨਾ, ਤੇ ਸੋਚੀਦਾ ਮੋਟੇ ਕੱਪੜੇ ਪਾ ਲਓ ਤੇ ਆਪਣੇ ਕੰਮ ਲੱਗ ਜਾਓ, ਹੈ ਨਾ। ਕਰਨਾ ਕਿਹਨੇ ਹੁੰਦਾ, ਆਪਾਂ ਹੀ ਆਪਣੇ ਘਰ ਦਾ ਕੰਮ ਕਰਨਾ ਹੁੰਦਾ ਤੇ ਸਾਨੂੰ ਕਿੰਨੀ ਫਿਕਰ ਹੁੰਦੀ, ਚਾਹੇ ਅਸੀਂ ਠੀਕ ਹੋਈਏ ਨਾ ਹੋਈਏ, ਪਰ ਆਪਾਂ ਕੰਮ ਜ਼ਰੂਰ ਕਰਨਾ ਆਪਣੇ ਘਰ ਦਾ। ਇੱਕ ਦਿਨ ਵੀ ਘਰ ਦੀ ਵੀ ਲੇਡੀਜ਼ ਠੀਕ ਨਾ ਹੋਵੇ, ਹੈ ਨਾ, ਉਹ ਵੀ ਉਹਦੀ ਤਬੀਅਤ ਖਰਾਬ ਹੋਵੇ, ਤੇ ਉਹ ਕੰਮ ਤੋਂ ਰੈਸਟ ਨਹੀਂ ਲੈ ਸਕਦੀ। ਅਗਰ ਕੰਮ ਤੋਂ ਰੈਸਟ ਲਏਗੀ ਤੇ ਘਰ 'ਚ ਇੰਨਾ ਖਲਾਰਾ ਪਏਗਾ ਨਾ ਵੀ ਮਤਲਬ ਇੱਦਾਂ ਹੋਊਗਾ ਜਿਵੇਂ ਕਿ ਕਦੇ ਕੰਮ ਹੀ ਨਹੀਂ ਕੀਤਾ। ਤੇ ਮੇਰੇ ਨਾਲ ਤਾਂ ਇੱਦਾਂ ਹੀ ਹੁੰਦਾ ਹੈ। ਤੇ ਜੇਕਰ ਮੈਂ ਅੱਧਾ ਦਿਹਾੜੀ ਕੰਮ ਨਾ ਕਰਾਂ ਨਾ, ਜਿਵੇਂ ਸਵੇਰੇ ਲੇਟ ਕਰਾਂ ਕੰਮ ਤੇ ਮੈਂ ਦੁਪਹਿਰੇ ਇੱਕ ਕੰਮ ਕਰਨਾ ਆਪਣਾ ਸ਼ੁਰੂ ਕਰਾਂ, ਤੇ ਮੈਨੂੰ ਇੱਦਾਂ ਹੋਏਗਾ ਹਾਏ ਇੰਨਾ ਖਲਾਰਾ ਕਿਵੇਂ ਸਾਂਭਾਂਗੀ ਮੈਂ, ਬਹੁਤ ਮੁਸ਼ਕਿਲ ਹੁੰਦਾ ਆ, ਹੈ ਨਾ। ਤੇ ਇੱਥੇ ਆਪਣੇ ਚਾਵਲ ਵੀ ਬਣ ਗਏ ਸੀਗੇ ਤੇ ਹੁਣ ਆਟਾ ਗੁੰਨਾਂਗੇ।
ਤੇ ਦੇਖੋ ਕਿੰਨੇ ਵਧੀਆ ਚਾਵਲ ਬਣੇ ਆ। ਤੁਹਾਨੂੰ ਸ਼ਾਇਦ ਸਹੀ ਤਰ੍ਹਾਂ ਨਹੀਂ ਦਿਖ ਰਹੇ ਤੇ ਪਰ ਚਾਵਲ ਬਹੁਤ ਵਧੀਆ ਬਣੇ ਸੀਗੇ। ਤੇ ਵਿੱਚ ਮੈਂ ਧਨੀਆ ਵੀ ਪਾਤਾ ਸੀ। ਮੈਂ ਜ਼ਿਆਦਾ ਹਿਲਾਵਾਂਗੀ ਨਹੀਂ ਚਾਵਲ, ਹਨਾ, ਤੇ ਇਦਾਂ ਹੀ ਕੁੱਕਰ ਬੰਦ ਕਰ ਦਾਂਗੀ। ਜਦੋਂ ਖਾਵਾਂਗੇ ਉਦੋਂ ਚੰਗੀ ਤਰ੍ਹਾਂ ਹਿਲਾ ਲਾਂਗੇ ਇੱਕ ਵਾਰੀ, ਸਾਰੀ ਚੀਜ਼ ਮਿਕਸ ਹੋ ਜਾਏਗੀ। ਨਹੀਂ ਤੇ ਚਾਵਲ ਐਵੇਂ ਟੁੱਟ ਜੀ ਜਾਂਦੇ ਆ, ਹਨਾ, ਵਧੀਆ ਨਹੀਂ ਲੱਗਦਾ। ਤੇ ਇੱਥੇ ਆਪਾਂ ਥੋੜਾ ਜਿਹਾ ਆਟਾ ਵੀ ਗੁੰਨ ਲਾਂਗੇ। ਥੋੜਾ ਹੀ ਗੁੰਨਾਂਗੀ ਕਿਉਂਕਿ ਮੈਂ ਚਾਵਲ ਵੀ ਬਣਾਏ ਹੋਏ ਆ, ਤੇ ਥੋੜਾ ਹੀ ਗੁੰਨਾਂਗੇ ਕਿਉਂਕਿ ਜਿੱਦਣ ਮੈਂ ਚਾਵਲ ਬਣਾਵਾਂ ਨਾ, ਉਦਣ ਰੋਟੀ ਘੱਟ ਖਾਂਦੇ ਆ ਬੱਚੇ, ਤੇ ਖਾਂਦੇ ਹੀ ਨਹੀਂ ਆ ਮੇਰੇ। ਤੇ ਵੈਸੇ ਮੈਂ ਗੁੰਨ ਗੁੰਨ ਲਾਂਗੀ ਆਟਾ, ਹਨਾ। ਇੱਥੇ ਮੈਂ ਗਰਮ ਪਾਣੀ ਕੀਤਾ ਨਹੀਂ ਸੀ, ਮੈਂ ਕਿਹਾ ਚੱਲ ਫਟਾਫਟ ਗੁੰਨ ਦਿੰਦੀ ਹਾਂ। ਤਾਜ਼ਾ ਪਾਣੀ ਹੀ ਸੀ ਕਿਉਂਕਿ ਨਾ ਤਾਜ਼ਾ ਹੀ ਆਇਆ ਸੀ, ਛੇ ਵਜੇ ਮੈਂ ਭਰਿਆ ਸੀ ਪਾਣੀ ਸਾਰਾ, ਤੇ ਫਿਲਟਰ ਵਗੈਰਾ ਤਾਜ਼ੇ ਪਾਣੀ ਨਾਲ ਹੀ ਭਰਿਆ ਸੀਗਾ। ਚੰਗੀ ਤਰ੍ਹਾਂ ਆਟਾ ਗੁੱਝਿਆ ਹੋਵੇ ਨਾ, ਚੰਗੀ ਤਰ੍ਹਾਂ ਆਟੇ ਨੂੰ ਗੋਝ ਵੱਜੀ ਹੋਵੇ ਤੇ ਰੋਟੀ ਸੱਚੀ ਬਹੁਤ ਵਧੀਆ ਪੱਕਦੀ ਆ। ਇੰਨੀ ਸੋਹਣੀ ਰੋਟੀ ਦੀ ਵੀ ਮਤਲਬ ਪੱਕੂਗੀ ਨਾ ਤੁਹਾਡੀ ਵਧੀਆ। ਜੇ ਆਟੇ ਨੂੰ ਚੰਗੀ ਤਰ੍ਹਾਂ ਆਪਾਂ ਗੁੰਨਾਂਗੇ ਨਹੀਂ ਨਾ, ਤੇ ਰੋਟੀ ਵਧੀਆ ਨਹੀਂ ਪੱਕਦੀ। ਤੇ ਮੈਂ ਤੇ ਬਈ ਚੰਗੀ ਤਰ੍ਹਾਂ ਆਪਾਂ ਗੁੰਨੀ ਦਾ ਆਟਾ, ਜਿਵੇਂ ਆਪਣੀ ਮੰਮੀ ਨੂੰ ਦੇਖੀਦਾ ਸੀ ਗੁੰਨਦੇ ਹੋਏ, ਉਵੇਂ ਹੀ ਸੇਮ, ਹਨਾ, ਕਰੀਦਾ। ਆਪਣੇ ਘਰ ਤੇ ਮੈਂ ਬਹੁਤ ਘੱਟ ਕੰਮ ਕਰਦੀ ਹੁੰਦੀ ਸੀਗੀ, ਪਰ ਇੱਥੇ ਹੀ ਆ ਕੇ ਮੈਂ ਸਾਰੇ ਕੰਮ ਆਪਣੇ ਸਿੱਖੇ ਆ। ਤੇ ਹੁਣ ਸਾਗ ਵੀ ਬਣਾ ਲਈਦਾ, ਕੜ੍ਹੀ ਵੀ ਬਣਾ ਲਈਦੀ ਆ। ਔਖੇ ਔਖੇ ਜੋ ਵੀ ਚੀਜ਼ਾਂ ਸਾਨੂੰ ਔਖੀਆਂ ਲੱਗਦੀਆਂ ਹੁੰਦੀਆਂ ਸੀ, ਕੁਆਰੇ ਹੁੰਦੇ ਵੇਖੀਦਾ ਸੀ, ਤੇ ਜਦੋਂ ਕਹਿੰਦੇ ਆ ਨਾ ਸਿਰ ਤੇ ਪੈਂਦੀ ਆ ਬੰਦੇ ਦੇ, ਤੇ ਸਭ ਸਿੱਖ ਜਾਂਦਾ। ਤੇ ਇਸੇ ਤਰ੍ਹਾਂ ਮੈਂ ਵੀ ਸਿੱਖ ਗਈ ਹਾਂ ਆਪਣੇ ਘਰ ਨੂੰ ਸੰਭਾਲਣਾ, ਹਨਾ। ਇੱਦਾਂ ਹੀ ਸਾਡੀਆਂ ਮਾਵਾਂ ਕੰਮ ਕਰਦੀਆਂ ਸੀਗੀਆਂ। ਹੁਣ ਤੇ ਚਲੋ ਮੰਮੀ ਨੂੰ ਰੈਸਟ ਮਿਲ ਗਈ ਹੋਈ ਆ ਕਿਉਂਕਿ ਉਹਨਾਂ ਦੀ ਨੂੰਹ ਆ ਗਈ, ਉਹ ਕਰਦੀ ਆ ਨਾ। ਮੰਮੀ ਦੀ ਤਾਂ ਮਰਜ਼ੀ ਆ ਮੇਰੀ ਦੀ, ਕੰਮ ਕਰੇ ਜਾਂ ਨਾ ਕਰੇ, ਮਰਜ਼ੀ ਵਾਲੀ ਗੱਲ ਆ। ਸਪੈਸ਼ਲ ਜਿੱਦਣ ਕੁਛ ਬਣਾਉਣਾ, ਸਾਗ ਬਣਾਉਣਾ, ਮੱਕੀ ਦੀ ਰੋਟੀ ਬਣਾਉਣੀ ਹੈ ਨਾ, ਉਦਣ ਹੀ ਮੇਰੀ ਮੰਮੀ ਕੰਮ ਕਰਦੇ ਆ। ਨਹੀਂ ਤੇ ਮੇਰੀ ਮੰਮੀ ਵੀ ਕਿਚਨ ਤੋਂ ਤੇ ਮੰਮੀ ਨੇ ਵੀ ਉਹ ਤੋਂ ਰਸੋਈ ਦਾ ਕੰਮ ਬਿਲਕੁਲ ਨਹੀਂ ਕਰਦੇ ਹੁਣ ਮੰਮੀ।
ਛੁੱਟੀ ਲੈ ਲਈ ਹੋਈ ਆ ਕਿਚਨ ਤੋਂ।
ਚਲੋ ਟਾਈਮ ਟਾਈਮ ਦੀ ਗੱਲ ਹੁੰਦੀ ਆ ਸਾਰੀ, ਹੈ ਨਾ, ਕੰਮ ਵੀ ਕਰਨਾ ਪੈਂਦਾ ਆਪਾਂ ਨੂੰ ਜਦੋਂ ਬੱਚੇ ਛੋਟੇ ਹੋਣ। ਤੇ ਇੱਥੇ ਆਪਣੀ ਕਿਚਨ ਬਿਲਕੁਲ ਕਲੀਨ ਹੋ ਗਈ ਆ, ਸਾਰਾ ਕੁਝ ਬਣਾ ਲਿਆ, ਦਾਲ ਚਾਵਲ, ਆਟਾ ਗੁੰਨ ਕੇ ਰੱਖ ਲਿਆ। ਤੇ ਹੁਣ ਆਪਾਂ ਵਲੌਗ ਦਾ ਕਰਾਂਗੇ ਐਂਡ। ਵਲੌਗ ਤੁਹਾਨੂੰ ਕਿਵੇਂ ਦੇ ਲੱਗਦੇ ਆ ਜ਼ਰੂਰ ਦੱਸਣਾ। ਤੇ ਹੁਣ ਇਹ ਟਾਵਲ ਬਿਲਕੁਲ ਗਿੱਲਾ ਹੋ ਗਿਆ, ਹੁਣ ਇਹਨੂੰ ਧੋਣ ਵਾਲੇ ਕੱਪੜਿਆਂ 'ਚ ਰੱਖ ਦਾਂਗੇ ਆਪਾਂ, ਤੇ ਜਿਹੜਾ ਦੂਸਰਾ ਉਹ ਮੈਂ ਟੰਗ ਦਿੱਤਾ ਹੋਇਆ। ਤੇ ਦੱਸਿਓ ਜ਼ਰੂਰ ਵਲੌਗ ਕਿਵੇਂ ਦੇ ਲੱਗਦੇ ਆ, ਵਧੀਆ ਵਧੀਆ ਕਮੈਂਟ ਕਰਦੇ ਹੋ ਤੁਸੀਂ ਜਿਹੜੇ ਭੈਣ ਭਰਾ ਮੇਰੇ ਨਾਲ ਜੁੜੇ ਹੋ। Thank you so much, okay, bye bye.